ਇਸ ਵੇਲੇ ਅਸੀਂ ਖੜੇ ਹਾਂ ਪਿੰਡ ਜਗਰਾਲ ਦੇ ਵਿੱਚ। ਪਾਣੀ ਲਗਾਤਾਰ ਵਧਦਾ ਜਾ ਰਿਹਾ ਹੈਗਾ, ਲੋਕ ਜਿਹੜੇ ਨੇ ਆਪਣੇ ਘਰਾਂ ਤੋਂ ਬਾਹਰ ਆ ਚੁੱਕੇ ਹੈਗੇ ਨੇ।
ਭਾਜੀ, ਇਹ ਤਾਂ ਰਾਤ ਦਾ ਹੀ ਮਾਰ ਕਰਨ ਦਿਆ, ਪਾਣੀ ਸਾਡੇ ਅੰਦਰ ਵੜ ਗਿਆ, ਸਾਡਾ ਬੁਰਾ ਹਾਲ ਹੈ, ਸਾਰਾ ਲੀੜਾ ਕੱਪੜਾ ਭਿੱਜ ਗਿਆ।
ਕਿ ਲੋਕ ਆਪਣੇ ਘਰਾਂ ਦਾ ਸਮਾਨ ਕੱਢ ਕੇ ਟਰੈਕਟਰ ਦੇ ਰਾਹੀਂ ਇੱਕ ਸੇਫ ਜਗ੍ਹਾ ਤੇ ਲੈ ਕੇ ਜਾਣਾ ਸ਼ੁਰੂ ਕਰ ਚੁੱਕੇ ਨੇ। ਕੋਈ ਅਧਿਕਾਰੀ ਤੁਹਾਡੇ ਕੋਲ ਆਏ ਨੇ?
ਪ੍ਰਸ਼ਾਸਨ ਕੋਈ ਨਹੀਂ ਪਹੁੰਚਿਆ ਸਾਡੀ। ਅਸੀਂ ਕੋਈ ਨਹੀਂ, ਅਸੀਂ ਜਿਹੜੇ ਆਪ ਹੀ ਲਾਈਆਂ ਮਿੱਟੀਆਂ ਬੋਰੇ ਭਰ ਭਰ ਕੇ। ਇੱਥੇ ਕੋਈ ਮਸ਼ੀਨ ਨਹੀਂ ਉਹਨਾਂ ਨੇ ਭੇਜੀ, ਕੋਈ ਨਹੀਂ ਭੇਜਿਆ ਇੱਥੇ ਰਾਤ।
Star News Punjabi Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਨਰਿੰਦਰ ਗੁਪਤਾ। ਇਸ ਵੇਲੇ ਅਸੀਂ ਖੜੇ ਹਾਂ ਪਿੰਡ ਜਗਰਾਲ ਦੇ ਵਿੱਚ, ਜਿੱਥੇ ਕਿ ਸਥਿਤੀ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਲਗਾਤਾਰ ਵਧਦਾ ਜਾ ਰਿਹਾ ਹੈਗਾ। ਲੋਕ ਜਿਹੜੇ ਨੇ ਆਪਣੇ ਘਰਾਂ ਤੋਂ ਬਾਹਰ ਆ ਚੁੱਕੇ ਹੈਗੇ ਨੇ। ਉਹ ਤੁਸੀਂ ਦੇਖ ਸਕਦੇ ਹੋ ਕਿ ਟਰੈਕਟਰ ਦੇ ਉੱਤੇ ਜਿਹੜਾ ਵਾ ਲੋਕ ਸਮਾਨ ਲੈ ਕੇ ਆਪਣੇ ਘਰਾਂ ਚੋਂ ਕੱਢਣਾ ਸ਼ੁਰੂ ਕਰ ਦਿੱਤਾ ਹੈ। ਲੋਕ ਜਿਹੜੇ ਨੇ ਘਰਾਂ ਦੇ ਉੱਤੇ, ਛੱਤਾਂ ਦੇ ਉੱਤੇ ਚੜ੍ਹ ਚੁੱਕੇ ਹੈਗੇ ਨੇ। ਇਹ ਤਸਵੀਰਾਂ ਜਿਹੜੀਆਂ ਵਾ ਤੁਹਾਨੂੰ ਜਗਰਾਲ ਪਿੰਡ ਦੀਆਂ ਸਾਂਝੀਆਂ ਕਰ ਰਹੇ ਹਾਂ ਕਿ ਲੋਕ ਆਪਣੇ ਘਰਾਂ ਦਾ ਸਮਾਨ ਕੱਢ ਕੇ ਟਰੈਕਟਰ ਦੇ ਰਾਹੀਂ ਇੱਕ ਸੇਫ ਜਗ੍ਹਾ ਤੇ ਲੈ ਕੇ ਜਾਣਾ ਸ਼ੁਰੂ ਕਰ ਚੁੱਕੇ ਨੇ, ਕਿਉਂਕਿ ਪਾਣੀ ਦਾ ਪੱਧਰ ਜਿਹੜਾ ਵਾ ਹੌਲੀ ਹੌਲੀ ਵਧਦਾ ਜਾ ਰਿਹਾ ਹੈਗਾ ਵਾ। ਪਾਣੀ ਦਾ ਪਾਣੀ ਦਾ ਪੱਧਰ ਹੌਲੀ ਹੌਲੀ ਵਧਦਾ ਜਾ ਰਿਹਾ, ਉਸ ਨੂੰ ਲੈ ਕੇ ਲੋਕ ਡਰੇ ਹੋਏ ਨੇ। ਜਲੰਧਰ ਦੇ ਵਿੱਚ ਹੁਣ ਜਿਹੜਾ ਵਾ ਸਥਿਤੀ ਕਾਫੀ ਜਿਹੜੀ ਹੈ ਨਾਜ਼ੁਕ ਹੁੰਦੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ ਜਲੰਧਰ ਕੈਂਟ ਦਾ ਏਰੀਆ ਵਾ, ਜਗਰਾਲ ਪਿੰਡ ਜਲੰਧਰ ਕੈਂਟ ਦਾ ਏਰੀਆ ਹੈਗਾ ਵਾ, ਤੇ ਜਿੱਥੇ ਜਿਹੜਾ ਵਾ ਕਿ ਪਾਣੀ ਜਿਹੜਾ ਲਗਾਤਾਰ ਵੱਧ ਰਿਹਾ ਹੈਗਾ। ਪਾਣੀ ਦਾ ਬਹਾਵ ਤੁਸੀਂ ਦੇਖ ਸਕਦੇ ਹੋ, ਪਿੱਛੋਂ ਲਗਾਤਾਰ ਪਾਣੀ ਆ ਰਿਹਾ ਹੈਗਾ ਔਰ ਪਾਣੀ ਦਾ ਬਹਾਵ ਲਗਾਤਾਰ ਵੱਧਦਾ ਰਿਹਾ ਤੇ ਰਾਤ ਬਾਰਾਂ ਵਜੇ ਤੋਂ ਬਾਅਦ ਇਸ ਪਿੰਡ ਦੇ ਵਿੱਚ ਜਿਹੜਾ ਵਾ ਪਾਣੀ ਜਿਹੜਾ ਵਾ ਆ ਜਾਂਦਾ ਵਾ। ਤਸਵੀਰਾਂ ਤੁਹਾਨੂੰ ਜਗਰਾਲ ਪਿੰਡ ਤੋਂ ਸਾਂਝੀਆਂ ਕਰ ਰਹੇ ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਲੋਕ ਕਿਸ ਤਰ੍ਹਾਂ ਆਪਣੇ ਘਰਾਂ ਤੋਂ ਜਿਹੜੇ ਨੇ ਸਮਾਨ ਲੈ ਕੇ ਹੁਣ ਜਿਹੜਾ ਆਪਣੀ ਸੇਫ ਜਗ੍ਹਾ ਦੇ ਉੱਤੇ ਜਾਣਾ ਉਹਨਾਂ ਨੇ ਸ਼ੁਰੂ ਕਰ ਦਿੱਤਾ ਹੈਗਾ ਵਾ, ਕਿ ਲੋਕਾਂ ਲੋਕ ਇਸ ਵੇਲੇ ਡਰੇ ਹੋਏ ਨੇ, ਜਗਰਾਲ ਪਿੰਡ ਦੇ ਲੋਕ ਡਰੇ ਹੋਏ ਨੇ। ਜਗਰਾਲ ਪਿੰਡ ਦੇ ਤੇ ਨਾਲ ਨਾਲ ਜਿੰਨੇ ਵੀ ਪਿੰਡ ਪੈਂਦੇ ਨੇ, ਉਹਦੇ ਵਿੱਚ ਜਿਹੜਾ ਪਾਣੀ ਜਿਹੜਾ ਵਾ ਹੁਣ ਵਧਦਾ ਜਾ ਰਿਹਾ ਹੈਗਾ ਵਾ। ਲੋਕ ਆਪਣੇ ਛੱਤਾਂ ਦੇ ਉੱਤੇ ਜਿਹੜੇ ਨੇ ਚੜ੍ਹ ਚੁੱਕੇ ਨੇ। ਤੇ ਅਗਰ ਜਲੰਧਰ ਦੇ ਡਿਪਟੀ ਕਮਿਸ਼ਨਰ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਹਾਲੇ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ, ਕਿਤੇ ਵੀ ਜਿਹੜਾ ਫਲੱਡ ਵਰਗੀ ਸਥਿਤੀ ਨਹੀਂ ਬਣੀ। ਪਰ ਅਗਰ ਗੱਲ ਕਰੀਏ, Star News Punjabi Tv ਇਸ ਵੇਲੇ ਗਰਾਊਂਡ ਰਿਪੋਰਟ ਤੋਂ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾ ਰਿਹਾ ਕਿ ਜ਼ੀਰੋ ਗਰਾਊਂਡ ਤੋਂ ਤਸਵੀਰਾਂ ਦਿਖਾ ਰਿਹਾ ਕਿ ਕਿਸ ਤਰ੍ਹਾਂ ਜਿਹੜਾ ਪਾਣੀ ਜਿਹੜਾ ਵਾ ਜਗਰਾਲ ਪਿੰਡ ਦੇ ਵਿੱਚ ਜਿਹੜਾ ਵਾ ਆ- ਆ ਚੁੱਕਾ ਹੈਗਾ ਵਾ ਔਰ ਲੋਕ ਜਿਹੜੇ ਨੇ ਘਰਾਂ ਤੋਂ ਬਾਹਰ ਜਿਹੜੇ ਨੇ ਇਹ ਆ ਆ ਚੁੱਕੇ ਹੈਗੇ ਨੇ। ਤੇ ਲੋਕ ਜਿਹੜੇ ਨੇ ਹੁਣ ਬਿਲਕੁਲ ਡਰੇ ਹੋਏ ਨੇ, ਕਿਉਂਕਿ ਬਾਰਾਂ ਵਜੇ ਤੋਂ ਬਾਅਦ ਜਿਹੜਾ ਵਾ ਪਾਣੀ ਜਿਹੜਾ ਵਾ ਪਿੰਡ ਦੇ ਅੰਦਰ ਆਉਣਾ ਸ਼ੁਰੂ ਹੋ ਜਾਂਦਾ ਵਾ ਤੇ ਉਸ ਤੋਂ ਬਾਅਦ ਲਗਾਤਾਰ ਪਾਣੀ ਦਾ ਜਿਹੜਾ ਪੱਧਰ ਹੈਗਾ ਵੱਧਦਾ ਜਾਂਦਾ ਹੈਗਾ ਵਾ। ਤੇ ਇਹ ਜਿਹੜਾ ਪਾਣੀ ਜਿਹੜਾ ਹੈ ਆਸ-ਪਾਸ ਦੇ ਅੱਠ ਤੋਂ ਦਸ ਪਿੰਡਾਂ ਨੂੰ ਜਿਹੜਾ ਵਾ ਮਾਰ ਕਰ ਰਿਹਾ ਹੈਗਾ ਵਾ, ਜਿੱਥੇ ਕਿ ਪਾਣੀ ਜਿਹੜਾ ਲਗਾਤਾਰ ਉਹ ਪਿੰਡਾਂ ਦੇ ਵਿੱਚ ਵੱਧ ਗਿਆ ਹੈਗਾ ਤੇ ਪਾ- ਲੋਕ ਜਿਹੜੇ ਨੇ ਹੁਣ ਆਪਣੇ ਆਪ ਨੂੰ ਡਰਿਆ ਹੋਇਆ ਮਹਿਸੂਸ ਕਰ ਰਹੇ ਨੇ। ਹੁਸ਼ਿਆਰ ਤੋਂ ਹੁਸ਼ਿਆਰਪੁਰ ਤੋਂ ਬਾਅਦ ਜਲੰਧਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹੈਗੇ ਆ ਕਿ ਜਲੰਧਰ ਦੇ ਕੈਂਟ ਦੇ ਹਾਲਾਤ ਕੀ ਹੈਗੇ ਨੇ। ਪਿੰਡ ਜਗਰਾਲ ਜਿਹੜਾ ਕਿ ਜਲੰਧਰ ਕੈਂਟ ਦੇ ਵਿੱਚ ਪੈਂਦਾ, ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਜਿਹੜਾ ਇੱਥੇ ਨਹੀਂ ਆਇਆ, ਕੋਈ ਵੀ ਸਰਕਾਰ ਦਾ ਨੁਮਾਇੰਦਾ ਇੱਥੇ ਨਹੀਂ ਆਇਆ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਰੋਸ ਵੀ ਹੈਗਾ ਵਾ ਕਿ ਅਧਿਕਾਰੀਆਂ ਨੂੰ ਜਿਹੜਾ ਵਾ ਇੱਥੇ ਆਉਣਾ ਚਾਹੀਦਾ ਸੀ, ਕਿਉਂਕਿ ਦਿਨੋਂ ਜਿਹੜਾ ਪਾਣੀ ਜਿਹੜਾ ਰਾਤ ਦਾ ਬਾਰਾਂ ਵਜੇ ਤੋਂ ਬਾਅਦ ਤੋਂ ਲੈ ਕੇ ਹੁਣ ਤੱਕ ਪਾਣੀ ਜਿਹੜਾ ਵਾ ਵੱਧਦਾ ਹੀ ਗਿਆ- ਵੱਧਦਾ ਹੀ ਜਾ ਰਿਹਾ ਹੈਗਾ ਵਾ ਤੇ ਆਸ-ਪਾਸ ਦੇ ਪਿੰਡਾਂ ਨੂੰ ਮਾਰ ਮਾਰ ਕਰਦਾ ਜਾ ਰਿਹਾ ਹੈਗਾ। ਅਸੀਂ ਗੱਲ ਕਰਦੇ ਹਾਂ ਅਹ ਹਾਂਜੀ, ਇਹ ਪਾਣੀ ਕਿੰਨੇ ਕੁ ਵਜੇ ਆਇਆ ਜੀ?
ਭਾਜੀ, ਇਹ ਤਾਂ ਰਾਤ ਦਾ ਹੀ ਮਾਰ ਕਰਨ ਦਿਆ, ਪਾਣੀ ਸਾਡੇ ਅੰਦਰ ਵੜ ਗਿਆ, ਸਾਡਾ ਬੁਰਾ ਹਾਲ ਹੈ, ਸਾਰਾ ਲੀੜਾ ਕੱਪੜਾ ਭਿੱਜ ਗਿਆ। ਹਾਂ, ਸਾਡਾ ਬਹੁਤ ਮਾੜਾ ਹਾਲ ਹੈ।
ਕਿੰਨਾ ਕੁ ਨੁਕਸਾਨ ਹੋਇਆ?
ਬਹੁਤ ਜ਼ਿਆਦਾ, ਬੈੱਡ ਭਿੱਜੇ ਨੇ ਸਾਰੇ, ਬਿਸਤਰੇ, ਦਾਣੇ ਵੀ ਭਿੱਜ ਗਏ ਨੇ, ਸਭ ਕੁਝ ਹੀ ਸਾਡਾ ਭਿੱਜ ਗਿਆ।
ਤੇ ਕੋਈ ਅਧਿਕਾਰੀ ਆਇਆ ਤੁਹਾਨੂੰ ਪੁੱਛਣ ਵਾਸਤੇ?
ਸਾਨੂੰ ਕੋਈ ਨਹੀਂ ਆਇਆ, ਕੋਈ ਨਹੀਂ ਆਇਆ, ਸਵੇਰ ਤੀਕਰ ਆਇਆ।
ਕੋਈ ਪੰਚਾਇਤ ਮੈਂਬਰ, ਕੋਈ ਸਰਪੰਚ ਕੋਈ ਆਇਆ ਹੋਵੇਗਾ ਪਿੰਡ?
ਕੋਈ ਨਹੀਂ ਆਇਆ, ਕਿਸੇ ਨੇ ਪੁੱਛਿਆ ਹੀ ਨਹੀਂ ਸਾਨੂੰ। ਆਹ।
ਅ, ਬਿਲਕੁਲ, ਦੇਖੋ ਲੋਕਾਂ ਵੱਲੋਂ ਇਹੀ ਕਿਹਾ ਗਿਆ ਵੀ ਕੋਈ ਵੀ ਨਾ ਪਿੰਡ ਦਾ ਸਰਪੰਚ ਇਹਨਾਂ ਕੋਲ ਆਏ ਨੇ, ਨਾ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਇੱਥੇ ਆਇਆ ਵਾ, ਨਾ ਕੋਈ ਸਰਕਾਰ ਦਾ ਨੁਮਾਇੰਦਾ ਇੱਥੇ ਆਇਆ ਵਾ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਜਿਹੜਾ ਵਾ ਰੋਸ਼ ਹੈਗਾ ਵਾ। ਤੇ ਅਸੀਂ ਹੁਣ ਗੱਲ ਕਰਾਂਗੇ। ਅ, ਹਾਂਜੀ ਭਾਜੀ, ਇਹ ਪਾਣੀ ਜਿਹੜਾ ਵਾ ਕਦੋਂ ਤੋਂ ਪਿੰਡ ਦੇ ਵਿੱਚ ਆਇਆ ਵਾ?
ਇਹ ਭਾਜੀ ਰਾਤ ਦਾ ਹੀ ਆ, ਬਾਰਾਂ ਇੱਕ ਵਜੇ ਦਾ ਆਇਆ ਪਾਣੀ। ਬਾਰਾਂ ਇੱਕ ਵਜੇ ਬਾਰਿਸ਼ ਹੋਈ, ਉਸ ਤੋਂ ਬਾਅਦ ਪਾਣੀ ਕਾਫੀ ਹੋ ਗਿਆ ਆ।
ਕੀ ਲਗਾਤਾਰ ਹਰ ਸਾਲ ਇਸ ਤਰ੍ਹਾਂ ਪਿੰਡ 'ਚ ਪਾਣੀ ਆਉਂਦਾ ਜਾਂ ਕਿ ਹੁਣ ਹੀ ਆਇਆ ਵਾ?
ਨਹੀਂ ਨਹੀਂ, ਹੁਣ ਹੀ ਆਇਆ। ਪਹਿਲਾਂ ਤਾਂ ਦੋ ਹਜ਼ਾਰ ਦਸ ਗਿਆਰਾਂ ਚ ਮਾੜਾ ਮੋਟਾ ਆਇਆ ਹੋਊਗਾ, ਉਸ ਤੋਂ ਬਾਅਦ ਨਹੀਂ ਆਇਆ।
ਪਰ ਐਤਕੀ ਨੁਕਸਾਨ ਵੀ ਹੈ।
ਐਤਕੀ ਨੁਕਸਾਨ ਹੋਇਆ ਬਹੁਤ ਜ਼ਿਆਦਾ ਇਹਨਾਂ ਦੇ, ਤਾਂ ਪਸ਼ੂ ਪਸ਼ੂ ਦੌੜ ਗਏ ਆ, ਸਮਾਨ ਲੈ ਕੇ ਬਾਹਰ ਜਾਂਦੇ ਆ, ਇੱਧਰ ਕਬਰਾਂ 'ਚ ਆ ਕੇ ਬੈਠੇ ਵਿਚਾਰੇ ਸੁੱਤੇ ਆ। ਤਿੰਨ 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 ਚਾਰ ਚਾਰ ਫੁੱਟ ਇਹਨਾਂ ਦੇ ਘਰਾਂ 'ਚ ਪਾਣੀ ਆ ਗਿਆ ਜੀ, ਕਬਰਸਤਾਨ 'ਚ ਆ ਕੇ ਪਏ ਆ।
ਰਾਤ ਬੜੇ ਆ।
ਬਹੁਤ ਜ਼ਿਆਦਾ ਬੁਰਾ ਹਾਲ ਆ ਜੀ।
ਅਹ ਬਿਲਕੁਲ, ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਲੋਕ ਜਿਹੜੇ ਨੇ ਅਹ ਕਬਰਸਤਾਨ ਦੇ ਵਿੱਚ ਵੀ ਜਾ ਕੇ ਲੋਕਾਂ ਨੇ ਜਿਹੜੇ ਨੇ ਸੁੱਤੇ ਹੈਗੇ ਨੇ ਤੇ ਇਹਨਾਂ ਜਿਹੜੇ ਨੇ ਹਾਲਾਤ ਇਸ ਪਿੰਡ ਦੇ ਜਿਹੜੇ ਨੇ ਮਾੜੇ ਹੋ ਚੁੱਕੇ ਨੇ। ਪਰ ਜਲੰਧਰ ਦੇ ਡੀਸੀ ਦੀ ਗੱਲ ਕਰੀਏ, ਡਾਕਟਰ ਹਿਮਾਂਸ਼ੂ ਅਗਰਵਾਲ ਦੀ, ਤੇ ਉਹਨਾਂ ਵੱਲੋਂ ਇੱਕੋ ਗੱਲ ਕਹੀ ਜਾ ਰਹੀ ਹੈ ਕਿ ਹਾਲਾਤ ਜਿਹੜੇ ਨੇ ਬਿਲਕੁਲ ਕੰਟਰੋਲ ਦੇ ਵਿੱਚ ਨੇ, ਹਾਲਾਤ ਜਿਹੜੇ ਨੇ ਬਿਲਕੁਲ ਕੰਟਰੋਲ ਦੇ ਵਿੱਚ ਨੇ। ਪਰ ਅਗਰ ਅਹ, ਗੱਲ ਕਰੀਏ ਜ਼ੀਰੋ ਗਰਾਊਂਡ ਦੀ ਗੱਲ ਕਰੀਏ ਤੇ ਤਸਵੀਰਾਂ ਜਿਹੜੀਆਂ ਖੁਦ ਕੁਝ ਹੋਰ ਹੀ ਬਿਆਨ ਕਰਦੀਆਂ ਤੇ ਜਲੰਧਰ ਦੇ ਡਿਪਟੀ ਕਮਿਸ਼ਨਰ ਦੇ ਬਿਆਨ ਕੁਝ ਹੋਰ ਹੀ ਜਿਹੜੇ ਨੇ ਬੋਲਦੇ ਨੇ। ਪਰ ਤਸਵੀਰਾਂ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਜਗਰਾਲ ਪਿੰਡ ਜਿਹੜਾ ਵਾ ਬਾੜ ਦੀ ਚਪੇਟ ਦੇ ਵਿੱਚ ਆ ਚੁੱਕਾ ਵਾ। ਲੋਕ ਜਿਹੜੇ ਨੇ ਡਰੇ ਹੋਏ ਨੇ, ਲੋਕ ਆਪਣੇ ਘਰਾਂ ਦੇ ਛੱਤਾਂ ਦੇ ਉੱਤੇ ਜਿਹੜੇ ਨੇ ਅਹ, ਮਜਬੂਰ ਰਹਿਣ ਨੂੰ ਮਜਬੂਰ ਹੋ ਚੁੱਕੇ ਨੇ। ਲੋਕ ਜਿਹੜੇ ਨੇ ਸ਼ਮਸ਼ਾਨ ਘਾਟਾਂ ਵਿੱਚ ਰਹਿਣ ਨੂੰ ਮਜਬੂਰ ਹੋ ਚੁੱਕੇ ਨੇ। ਲੋਕਾਂ ਦੇ ਜਿਹੜੇ ਕਈਆਂ ਦੇ ਡੰਗਰ ਜਿਹੜੇ ਨੇ, ਪਸ਼ੂ ਜਿਹੜੇ ਨੇ ਆਪਣੇ ਘਰਾਂ ਵਿੱਚੋਂ ਜਿਹੜੇ ਨੇ ਭੱਜ ਚੁੱਕੇ ਹੈਗੇ ਨੇ ਔਰ ਲੋਕ ਜਿਹੜੇ ਨੇ ਕਾਫੀ ਜਿਹੜੇ ਨੇ ਪਰੇਸ਼ਾਨ ਨੇ। ਅਹ, ਹਾਂਜੀ, ਤੁਹਾਡਾ ਕੀ ਨਾਮ ਹੈ?
ਕੈਮ ਦੀ ਨੇ।
ਹਾਂ ਕਹਿੰਦੇ ਜੀ, ਮਤਲਬ ਕਿ ਜੋ ਅ, ਆਇਆ ਜੋ ਫਲੱਡ ਆਇਆ ਵਾ, ਕੀ ਕੋਈ ਅਧਿਕਾਰੀ ਤੁਹਾਡੇ ਕੋਲ ਆਏ ਨੇ?
ਭਾਜੀ, ਕੋਈ ਨਹੀਂ ਇਸ ਵੇਲੇ ਤੱਕ ਪਹੁੰਚਿਆ, ਨਾ ਸਰਪੰਚ, ਨਾ ਕੋਈ ਪ੍ਰਸ਼ਾਸਨ, ਕੋਈ ਨਹੀਂ ਪਹੁੰਚਿਆ। ਸਾਡੀ ਅਸੀਂ ਕੋਈ ਨਹੀਂ, ਅਸੀਂ ਜਿਹੜੇ ਆਪ ਹੀ ਲਾਈਆਂ ਮਿੱਟੀਆਂ ਬੋਰੇ ਭਰ ਭਰ ਕੇ ਇੱਥੇ ਕੋਈ ਮਸ਼ੀਨ ਨਹੀਂ ਉਹਨਾਂ ਨੇ ਭੇਜੀ, ਕੋਈ ਨਹੀਂ ਭੇਜਿਆ ਇੱਥੇ ਰਾਤ। ਅੰਦਰ ਸਾਰੇ ਘਰਾਂ 'ਚ ਇੰਨੇ ਨੇ ਪਾਣੀ, ਹੁਣ ਸਾਰੇ ਜਾਣ ਦੇ ਭੱਜਣ ਦੇ ਆ। ਜੋ ਵੀ ਸਾਡੀ ਦੇਖ ਲਓ ਕਰਨੀ ਮਦਦ ਕਰੋ, ਕੋਈ ਨਹੀਂ ਇੱਥੇ ਪਹੁੰਚਿਆ। ਸਮਾਨ ਲੈ ਕੇ ਹੁਣ ਭੱਜੀ ਜਾਂਦੇ ਸਾਰੇ।
ਹੁਣ ਇੱਥੇ ਪਾਣੀ ਵੱਧਦਾ ਜਾ ਰਿਹਾ।
ਜਲੰਧਰ ਦੇ ਵਿੱਚ ਵੀ ਜਿਹੜੀ ਆ ਹੁਣ ਫਲੱਡ ਜਿਹੜਾ ਵਾ ਬਾੜ ਜਿਹੜੀ ਆ ਆ ਚੁੱਕੀ ਹੈਗੀ ਆ। ਤਸਵੀਰਾਂ ਤੁਹਾਨੂੰ ਜਗਰਾਲ ਪਿੰਡ ਤੋਂ ਸਾਂਝੀਆਂ ਕਰ ਰਹੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਾਣੀ ਜਿਹੜਾ ਵਾ ਰਾਤੋਂ ਰਾਤ ਬਾਰਾਂ ਵਜੇ ਤੋਂ ਬਾਅਦ ਜਿਹੜਾ ਵਾ ਜਗਰਾਲ ਪਿੰਡ ਦੇ ਵਿੱਚ ਜਿਹੜਾ ਵਾ ਪਾਣੀ ਆ ਜਾਂਦਾ ਵਾ ਤੇ ਉਸ ਤੋਂ ਬਾਅਦ ਲੋਕ ਜਿਹੜੇ ਨੇ ਘਰਾਂ ਦੇ ਵਿੱਚ ਜਿਹੜੇ ਨੇ ਨਿਕਲਣੇ ਸ਼ੁਰੂ ਹੋ ਜਾਂਦੇ ਨੇ। ਤਸਵੀਰਾਂ ਤੁਹਾਨੂੰ ਜਿਹੜੀਆਂ ਵਾ ਸਿੱਧੀਆਂ ਜਿਹੜੀਆਂ ਅਸੀਂ ਤੁਹਾਨੂੰ ਜਗਰਾਲ ਪਿੰਡ ਤੋਂ ਸਿੱਧੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਘਰਾਂ ਤੋਂ ਬਾਹਰ ਆ ਚੁੱਕੇ ਨੇ। ਲੋਕ ਜਿਹੜੇ ਨੇ ਹੁਣ ਅਹ, ਜ- ਬਿਲਕੁਲ ਜਿਹੜੇ ਨੇ ਪਰੇਸ਼ਾਨ ਹੋ ਚੁੱਕੇ ਨੇ, ਕਿਉਂਕਿ ਹੁਣ ਜਲੰਧਰ ਦੇ ਵਿੱਚ ਵੀ ਜਿਹੜੀ ਆ ਇਹ ਬਾੜ ਆ ਚੁੱਕੀ ਹੈਗੀ ਆ। ਫਲੱਡ ਜਿਹੜਾ ਵਾ ਜਲੰਧਰ ਦੇ ਵਿੱਚ ਵੀ ਆ ਚੁੱਕਾ ਵਾ, ਕਿਉਂਕਿ ਗੱਲ ਕਰੀਏ ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਚਿੱਟੀ ਬਈ ਚਿੱਟੀ ਬਈ ਦਾ ਜਿਹੜਾ ਪਾਣੀ ਹੈਗਾ ਵਾ, ਚਿੱਟੀ ਬਈ ਤੋਂ ਬਾਅਦ ਪਾਣੀ ਜਿਹੜਾ ਵਾ ਹੁਣ ਜਗਰਾਲ ਪਿੰਡ ਦੇ ਅੰਦਰ ਜਿਹੜਾ ਵਾ ਆਉਣਾ ਸ਼ੁਰੂ ਹੋ ਚੁੱਕਾ ਵਾ, ਜਿਹਦੇ ਨਾਲ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਜਿਹੜਾ ਵਾ ਅਹ, ਅਹ, ਆਪਣਾ ਬਣਦਾ ਜਾ ਰਿਹਾ ਹੈਗਾ ਵਾ। ਤਸਵੀਰਾਂ ਤੁਹਾਨੂੰ ਸਿੱਧੀਆਂ ਜਿਹੜੀਆਂ ਵਾ ਅਸੀਂ ਜਗਰਾਲ ਪਿੰਡ ਤੋਂ ਸਾਂਝੀਆਂ ਕਰ ਰਹੇ ਹਾਂ। ਦੂਜੇ ਪਾਸੇ ਦੇਖੀਏ ਕਿ ਇਹ ਸਪੋਰਟਸ ਅਕੈਡਮੀ ਵੀ ਇੱਥੇ ਹੈਗੀ ਹੈ, ਸਾਹਮਣੇ ਤੋਂ ਦਿਖਾ ਸਕਦੇ ਹੋ, ਸਾਹਮਣੇ ਦੇਖੋ ਤੁਸੀਂ ਸਪੋਰਟਸ ਅਕੈਡਮੀ ਆ। ਉਸ ਤੋਂ ਬਾਅਦ ਜਿਹੜੇ ਨੇ ਅ, ਇਹ ਸਾਰਾ ਪਿੰਡ ਦਾ ਜਿਹੜਾ ਬਾਹਰ ਦਾ ਏਰੀਆ ਵਾ, ਜਿੱਥੇ ਕਿ ਫਸਲਾਂ ਨੂੰ ਜਿਹੜਾ ਵਾ ਨੁਕਸਾਨ ਹੋਣਾ ਜਿਹੜਾ ਵਾ ਹੁਣ ਸ਼ੁਰੂ ਹੋ ਚੁੱਕਾ ਵਾ ਔਰ ਪਾਣੀ ਜਿਹੜਾ ਵਾ ਛੇ ਛੇ ਸੱਤ ਸੱਤ ਫੁੱਟ ਜਿਹੜਾ ਪਾਣੀ ਹੈ ਇਹ ਜਿਹੜਾ ਵਾ ਆ ਚੁੱਕਾ ਹੈ। ਦੇਖੋ, ਅਗਰ ਗੱਲ ਕਰੀਏ ਤੇ ਬਾੜ ਜਿਹੜੀ ਹੈ ਹੁਸ਼ਿਆਰਪੁਰ ਲੁਧਿਆਣਾ, ਹੁਸ਼ਿਆਰਪੁਰ ਲੁਧਿਆਣਾ, ਉਸ ਤੋਂ ਬਾਅਦ ਬਟਾਲਾ, ਗੁਰਦਾਸਪੁਰ ਤੋਂ ਇਲਾਵਾ ਜਿਹੜੀ ਆ ਹੁਣ ਜਲੰਧਰ ਦੇ ਵਿੱਚ ਵੀ ਜਿਹੜੀ ਆ ਦਸਤਕ ਜਿਹੜੀ ਆ ਦੇ ਚੁੱਕੀ ਹੈਗੀ ਆ। ਇਹ ਤੁਹਾਨੂੰ ਜਲੰਧਰ ਦੀਆਂ ਤਸਵੀਰਾਂ ਜਿਹੜੀਆਂ Star News Punjabi ਸਿੱਧੀਆਂ ਜਿਹੜਾ ਸਾਂਝੀਆਂ ਕਰ ਰਿਹਾ। ਸਭ ਤੋਂ ਪਹਿਲਾਂ ਤੁਸੀਂ ਪੰਜਾਬ ਜੀ Star News Punjabi TV ਦੇ ਉੱਤੇ ਤੇ ਤਸਵੀਰਾਂ ਨੂੰ ਦੇਖ ਸਕਦੇ ਹੋ। ਸਾਡੇ ਨਾਲ ਕੁਝ ਪਿੰਡ ਵਾਸੀ, ਇਹਨਾਂ ਨਾਲ ਵੀ ਗੱਲ ਕਰਾਂਗੇ ਵੀ ਇਹ ਜਿਹੜੀ ਬਾੜ ਫਲੱਡ ਆਇਆ ਵਾ ਕਦੋਂ ਆਇਆ ਵਾ ਔਰ ਇਹਨਾਂ ਨੂੰ ਕਿੱਦਾਂ ਪਤਾ ਲੱਗਾ। ਹਾਂਜੀ, ਜਦੋਂ ਬਾੜ ਦਾ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਫਲੱਡ ਆ ਗਿਆ ਵਾ?
ਅਸੀਂ ਵੀ ਰੋਜ਼ ਹੀ ਇੱਧਰ ਦੇਖਣ ਆਉਂਦੇ ਹਾਂ, ਝੋਨੇ ਲੱਗੇ ਆ ਲੋਕਾਂ ਦੇ, ਦੇਖਣ ਆਈਦਾ ਵੀ ਕਿੰਨਾ ਕੁ ਪਾਣੀ ਹੈ, ਕੀ ਸਥਿਤੀ ਹੈ। ਇਸ ਕਰਕੇ ਕੱਲ ਪਾਣੀ ਉੱਤਰ ਗਿਆ ਸੀ, ਅੱਠ ਦਸ ਦਿਨ ਤੋਂ ਪੁਲ ਦੇ ਉੱਤੋਂ ਦੀ ਪਾਣੀ ਚੱਲ ਰਿਹਾ ਤੇ ਕੱਲ ਉੱਤਰ ਗਿਆ ਸੀ। ਰਾਤੀ ਦੇਖਿਆ ਪੁਲ ਦੇ ਥੋੜੇ ਥੱਲੇ ਹੋ ਗਿਆ ਸੀ ਪਾਣੀ, ਰਾਤੋਂ ਰਾਤ ਹੀ ਇਹ ਪਾਣੀ ਭਰ ਗਿਆ। ਸਵੇਰੇ ਆਏ ਆ ਤੇ ਇੱਥੇ ਅਸੀਂ ਖੜ ਕੇ ਗਏ ਆ, ਦੋ ਕੁ ਘੰਟੇ ਦੇ ਵਿੱਚ ਵਿੱਚ ਪਾਣੀ ਤੇ ਪੈਂਤੀ ਚਾਲੀ ਫੁੱਟ ਤਾਂ ਚਲੇ ਗਿਆ ਉੱਪਰ ਨੂੰ ਤੇ ਬਹੁਤ ਜ਼ਿਆਦਾ ਇੱਧਰ ਨੂੰ ਤੇ ਕਾਫੀ ਦੇਖੋ ਤਾਂ ਦਿਖ ਰਿਹਾ ਝੋਨੇ ਬਹੁਤ ਆ। ਦਸ ਸੱਤ ਅੱਠ ਫੁੱਟ ਪਾਣੀ ਇੱਥੇ ਤੱਕ ਹੈਗਾ ਆ, ਗਾਂਹ ਅਸੀਂ ਜਾ ਨਹੀਂ ਸਕਦੇ, ਉਹ ਤੋਂ ਜ਼ਿਆਦਾ ਪਾਣੀ ਹੈ।
ਅ, ਕਿੰਨਾ ਕੁ ਨੁਕਸਾਨ ਲੋਕਾਂ ਦਾ ਹੋ ਚੁੱਕਾ ਵਾ?
ਨੁਕਸਾਨ ਬਹੁਤ ਹੈ ਜੀ। ਆਹ ਦੇਖੋ ਕਿੰਨੇ ਏਕੜ ਜ਼ਮੀਨ ਆ, ਸੌ ਝੋਨੇ ਹੀ ਝੋਨੇ ਆ, ਸੌ ਡੇਢ ਸੌ ਏਕੜ ਸਾਡੇ ਏਰੀਏ ਦੇ ਵਿੱਚ ਡੁੱਬ ਗਿਆ ਝੋਨਾ ਤੇ ਬਾਕੀ ਅਗਲੇ ਪਿੰਡ ਜਿਹੜੇ ਉਦੋਪੁਰ ਪਿੰਡ ਪੈਂਦਾ ਨਾਲ, ਉਹਦਾ ਵੀ ਸੌ ਦੋ ਸੌ ਖੇਤ ਇੱਧਰ ਝੋਨੇ ਦੇ ਵਿੱਚ ਡੁੱਬ ਗਿਆ ਪਾਣੀ ਦੇ ਵਿੱਚ।
ਅ, ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਪਿੰਡ ਜਿਹੜੇ ਆ ਇਹ ਇਹਦੀ ਚਪੇਟ ਦੇ ਵਿੱਚ ਆਏ ਨੇ?
ਇਹਦੀ ਚਪੇਟ 'ਚ ਵੱਡੇ ਬਜੂਹਾ ਆ ਤੇ ਇੱਕ ਉਦੋਪੁਰ ਆ, ਹਮੀਰੀ ਖੇੜਾ ਆ, ਫਤਿਹਪੁਰ ਖੇੜਾ, ਸ਼ਾਹਪੁਰ ਤੇ ਗਾਂਹ ਨੂੰ ਕੰਗ ਸਾਬੂ, ਅੱਗੇ ਹੋਰ ਵੀ ਕਾਫੀ ਪਿੰਡ ਹੈਗੇ ਜਿਹੜੇ ਇੱਕ ਪੁਲ ਅੱਗੇ ਹੈਗਾ, ਖੁਣਖਣਾ ਪਿੰਡ ਆ, ਮੀਰਾਪੁਰ ਆ, ਸਾਰੇ ਇਹਦੀ ਚਪੇਟ ਦੇ ਵਿੱਚ ਨੇ।
ਅ, ਸਰਕਾਰ ਦਾ ਕੋਈ ਨੁਮਾਇੰਦਾ ਤੁਹਾਡੇ ਕੋਲ ਆਇਆ ਹੋਵੇ ਜਾਂ ਕੋਈ ਸਰਕਾਰ ਦੇ ਕੋਈ ਪ- ਪ੍ਰਸ਼ਾਸਨਿਕ ਅਧਿਕਾਰੀ ਕੋਈ ਆਏ ਹੋਣ?
ਸਵੇਰੇ ਆਏ ਸੀ ਸਰਦਾਰ ਪ੍ਰਗਟ ਸਿੰਘ ਜੀ, ਕੱਲ ਆਏ ਸੀਗੇ ਤੇ ਉਸ ਤੋਂ ਬਾਅਦ ਪਹਿਲਾਂ ਕੋਈ ਨਹੀਂ ਆਇਆ ਤੇ ਹੁਣ ਵੀ ਕੋਈ ਨਹੀਂ ਆਇਆ। ਇੱਧਰ ਸਾਡੇ ਪਿੰਡ ਦੇ ਵਿੱਚ ਗੁੱਜਰ ਬੈਠੇ ਆ ਜਾਂ ਹੋਰ ਕਲੋਨੀ ਬਣੀ ਹੈ, ਕੋਈ ਬਾਲਮੀਕ ਭਾਈਚਾਰੇ ਦੇ ਲੋਕ ਆ, ਉਹ ਕਾਫੀ ਉਹਨਾਂ ਦੇ ਘਰ ਡੁੱਬੇ ਪਏ ਆ, ਕਾਫੀ ਜਿਹੜੇ ਘਰ ਉਹਨਾਂ ਦੇ ਡੁੱਬੇ, ਬਹੁਤ ਪ੍ਰਭਾਵਿਤ ਆ। ਸਵੇਰ ਤੋਂ ਹੀ ਪਾਣੀ ਬਹੁਤ ਜ਼ਿਆਦਾ ਚੱਲ ਰਿਹਾ ਤੇ ਸੜਕਾਂ ਵੀ ਟੁੱਟ ਗਈਆਂ ਸਾਰੀਆਂ ਇੱਧਰੋਂ।
ਕਿ ਖਾਣ ਪੀਣ ਦੀਆਂ ਕੋਈ, ਹਾਂ ਜੇ ਸਾਡੇ ਨਾਲ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਕਿ ਖਾਣ ਪੀਣ ਵਾਸਤੇ ਤਾਂ ਕੋਈ ਤੁਹਾਨੂੰ ਪ੍ਰੋਬਲਮ ਆ ਰਹੀ ਹੈ ਜੀ?
ਨਹੀਂ ਜੀ, ਖਾਣ ਪੀਣ
ਨਹੀਂ ਨਹੀਂ, ਖਾਣ ਪੀਣ ਨੂੰ ਨਹੀਂ ਆਉਂਦੀ ਪ੍ਰੋਬਲਮ, ਸਹੀ ਹੈ ਸਾਰਾ ਕੁਝ।
ਤੇ ਆਹ ਜਿਹੜਾ ਪਾਣੀ ਆਇਆ ਸੀ, ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਪਾਣੀ ਜਿਹੜਾ ਆ ਗਿਆ? ਕਿੰਨੇ ਕੁ ਵਜੇ ਪਤਾ ਲੱਗਾ ਰਾਤ?
ਇਹ ਸਵੇਰੇ ਪਤਾ ਲੱਗਾ, ਰਾਤੀ ਬਾਰਾਂ ਵਜੇ ਛੱਡਿਆ ਏ, ਸਵੇਰੇ ਜਾਣੀ ਕਿ ਦਸ ਕੁ ਵਜੇ ਲੱਗਾ ਪਤਾ।
ਓਕੇ।
ਹਾਂਜੀ।
ਤੇ ਇਸ ਤੋਂ ਪਹਿਲਾਂ ਕੋਈ ਅ, ਆਪਣਾ ਅ, ਅਧਿਕਾਰੀਆਂ ਨੇ ਆ ਕੇ ਦੇਖਿਆ ਹੋਵੇ ਜਾਂ ਕੋਈ ਤੁਹਾਡੇ ਨਾਲ ਗੱਲਬਾਤ ਕੀਤੀ?
ਨਹੀਂ ਭਾਜੀ, ਸਵੇਰੇ ਨਾ ਪ੍ਰਗਟ ਸਿੰਘ ਆਇਆ ਸੀਗਾ ਆਪਣੇ ਦਸ ਗਿਆਰਾਂ ਵਜੇ ਮੈਂ ਹਲਕ ਆਪਣੇ ਕੈਂਟ ਹਲਕੇ ਤੋਂ,
ਪ੍ਰਗਟ ਸਿੰਘ ਜੀ ਆਏ ਸੀ ਸਵੇਰੇ।
ਜੀ।
ਮਤਲਬ ਦਸ ਕੁ ਪੰਦਰਾਂ ਮਿੰਟ ਲਾ ਕੇ ਗਏ ਇੱਥੇ, ਪਰ ਹੱਲ ਹੈ ਨਹੀਂਗਾ।
ਹੱਲ ਨਹੀਂ ਹੈਗਾ, ਇਹ ਪੁਲ ਬਹੁਤ ਨੀਵਾਂ ਜੀ ਸਾਡਾ।
ਮਤਲਬ ਕੋਈ ਸਾਡੇ ਪਿੰਡ ਦਾ ਕੋਈ ਨਿਕਾਸ ਨਹੀਂ ਆ।
ਪੁਲ ਦਾ ਵੀ ਟੁੱਟਣ ਦਾ ਡਰ ਹੈ।
ਜਿਹੜਾ ਛੱਪੜਾਂ ਦਾ ਪਾਣੀ ਉਹਨਾਂ ਨੇ ਡੁੱਬ ਗਏ ਘਰ ਭਾਜੀ। ਹੋਰ ਦੱਸੋ, ਆਹ ਬੰਦੇ ਆਜੋ ਪਿੰਡ ਤੁਹਾਨੂੰ ਦਿਖਾਈਏ, ਮਤਲਬ ਜਿਹੜੇ ਡੇਰਿਆਂ ਤੇ ਬੈਠੇ ਆ ਉਹਨਾਂ ਦਾ ਕੋਈ ਨਿਕਾਸ ਹੀ ਹੈ ਨਹੀਂ ਗਾ।
ਆਹ ਗੁੱਜਰ ਭਾਈਚਾਰੇ ਵਾਲੇ ਬੰਦੇ ਆਉਂਦੇ ਆ,
ਨਹੀਂ ਜੇ-
ਮਤਲਬ ਇਸ ਤੋਂ ਜ਼ਿਆਦਾ ਪਾਣੀ ਤਾਂ ਘਰਾਂ 'ਚ ਵੜ ਗਿਆ ਭਾਜੀ ਉਹਨਾਂ ਦੇ।
ਨਹੀਂ, ਜਿਹੜੇ ਬੰਦੇ ਡੇ-
ਕੱਲ ਜੇ ਬਾੜ ਦੀ ਮਾਰ ਪਵੇ ਤਾਂ ਕਿੱਥੇ ਜਾਣਗੇ?
ਜਿਹੜੇ ਬੰਦੇ ਡੇਰਿਆਂ 'ਚ ਬੈਠੇ ਨੇ, ਉਹਨਾਂ ਨੂੰ ਖਾਣ ਪੀਣ ਵਾਸਤੇ ਜਾਂ
ਕੋਈ ਸੁਵਿਧਾ ਨਹੀਂ ਹਾਲੇ ਤੱਕ ਹੋਈ, ਕੁਛ ਨਹੀਂ।
ਕੋਈ ਨਹੀਂ ਆਇਆ।
ਆਹ ਬੰਦੇ ਬੈਠੇ ਆਪਣੇ ਗੁੱਜਰ ਭਾਈ ਬੈਠੇ ਜਿਹੜੇ, ਇਹਨਾਂ ਦੇ ਪਸ਼ੂ ਸਾਰੇ ਇਹਨਾਂ ਨੇ ਸਵੇਰੇ ਬਾਹਰ ਕੱਢੇ ਆ, ਠੀਕ ਹੈ ਜੀ।
ਆਹ ਦੇਖੋ ਆ ਤੁਹਾਡੇ ਕੋਲ।
ਤੇ ਜਿਹੜੇ ਉੱਦਾਂ ਘਰਾਂ 'ਚ ਜਿਹੜੇ ਵੈਸੇ ਰਹਿੰਦੇ ਨੋਰਮਲ, ਤੇ ਉਹਨਾਂ ਦੇ ਵੀ ਘਰਾਂ ਦੇ ਵਿੱਚ ਪਾਣੀ ਵੜਿਆ ਹੋਇਆ, ਠੀਕ ਹੈ, ਉੱਪਰ ਰੱਖੇ ਹੋਏ।
ਛੱਤਾਂ ਦੇ ਵਿੱਚ
ਆ ਬਿਲਕੁਲ। ਦੇਖੋ ਜੀ, ਤੁਸੀਂ ਜਿੱਦਾਂ ਹੁਣ ਗੁੱਜਰ ਭਾਈਚਾਰੇ ਤੋਂ ਤੁਸੀਂ ਬਾਹਰ ਆਪਣਾ ਖੇਤਾਂ ਦੇ ਵਿੱਚ ਤੁਹਾਡੇ ਡੇਰੇ ਲੱਗੇ ਹੋਣਗੇ, ਕਿ ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਸਭ ਕੁਝ ਡੁੱਬਿਆ ਪਿਆ ਉੱਥੇ ਪਾਣੀ ਨਾਲ, ਨੁਕਸਾਨ ਹੋ ਗਿਆ। ਪਸ਼ੂ ਪਸ਼ੂ ਸੀ ਉਹ ਕੱਢ ਕੇ ਲੈ ਗਏ ਉੱਧਰ ਹੁਣ, ਬਾਕੀ ਸਭ ਕੁਝ ਵਿੱਚੇ ਅੰਦਰ ਪਾਣੀ ਪਾਣੀ ਸਾਰੇ ਹੋਇਆ ਪਿਆ, ਭਾਂਡੇ ਭੁੰਡੇ ਸਭ ਕੁਝ ਵਿੱਚੇ, ਸਭ ਕੁਝ ਅੰਦਰ ਹੀ ਹੈ।
ਕੋਈ ਸਰਕਾਰ ਵੱਲੋਂ ਸਹਾਇਤਾ ਆਈ ਹੋਵੇ?
ਕੋਈ ਨਹੀਂ ਆਤੀ ਆਈ ਬਈ, ਕੋਈ ਨਹੀਂ ਆਈ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਹੋਵੇ?
ਨਾ, ਕੋਈ ਨਹੀਂ ਆਇਆ ਜੀ, ਅਜੇ ਕੋਈ ਨਹੀਂ ਇੱਥੇ ਪਹੁੰਚਿਆ ਬਾਈ ਕੋਈ ਨਹੀਂ।
ਤੇ ਤੇ ਤੁਸੀਂ ਆਪਣਾ ਜਿਹੜਾ ਗੁਜ਼ਾਰਾ ਵਾ ਕਿੱਦਾਂ ਕਰਦੇ ਹੋ?
ਪੁਲ ਦੀ ਵੀ ਬਹੁਤ ਖਸਤਾ ਹਾਲਤ ਹੈ ਜੀ, ਪੁਲ ਨੀਵਾਂ ਬਹੁਤ ਹੈ।
ਕਿਉਂਕਿ ਤੁਸੀਂ ਹੁਣ ਛੱਤਾਂ ਤੇ ਬੈਠੇ ਹੋ, ਕਿੱਦਾਂ ਆਪਣਾ ਗੁਜ਼ਾਰਾ ਕਰਦੇ ਹੋ?
ਹਾਂਜੀ, ਸ਼- ਸਮਾਨ ਲੱਦ ਕੇ ਥੋੜ੍ਹਾ ਥੋੜ੍ਹਾ ਬਾਹਰ ਨੂੰ ਕੱਢੀ ਜਾਂਦੇ, ਹੋਰ ਬਾ- ਬਾਹਰ ਨਿਕਲੀ ਜਾਂਦੇ, ਬਸ ਹੌਲੀ ਹੌਲੀ ਥੋੜ੍ਹੇ ਥੋੜ੍ਹੇ ਕੱਢ ਕੇ ਸਮਾਨ ਟਰੇਲੀਆਂ ਤੇ ਲੱਦ ਕੇ ਬਾਹਰ ਨੂੰ ਆਉਂਦੇ ਮਾੜਾ ਮੋਟਾ।
ਕਿ ਤੁਹਾਨੂੰ ਪਹਿਲਾਂ ਅੰਦਾ- ਅੰਦਾਜ਼ਾ ਹੈਗਾ ਸੀ ਵੀ ਇੱਥੇ ਜਿਹੜੀ ਇਹ ਬਾੜ ਆ ਸਕਦੀ ਹੈ, ਪਾਣੀ ਪਿੰਡਾਂ ਤੱਕ ਆ ਸਕਦਾ ਵਾ?
ਨਹੀਂ, ਸਾਨੂੰ ਨਹੀਂ ਸੀ ਕੋਈ ਵਾਰ, ਇੰਨਾ ਨਹੀਂ ਸੀ ਕੋਈ।
ਇਹ ਪਹਿਲੀ ਵਾਰੀ ਆਇਆ ਜਾਂ ਇਸ ਤੋਂ ਪਹਿਲਾਂ ਵੀ ਕਦੀ ਹੋਇਆ ਵਾ?
ਇਹ ਪਹਿਲੀ ਵਾਰੀ, ਪਹਿਲਾਂ ਕਿਤੇ ਪਤਾ ਨਹੀਂ ਕਹਿੰਦੇ ਪੈਂਦਾ ਆਇਆ ਹੋਊਗਾ, ਨਹੀਂ ਤਾਂ ਨਹੀਂ, ਹੁਣ ਪਹਿਲੀ ਵਾਰੀ ਆਇਆ ਹੁਣ ਸਾਨੂੰ।
ਉਧਰ ਪਹਿਲਾਂ ਵੀ ਆਇਆ ਜੀ। ਉਹ ਮੋੜ ਤੱਕ ਦੂਜਾ ਪਹਿਲਾ ਪਾਣੀ।
ਤਾਂ ਬਿਲਕੁਲ ਦੇਖੋ, ਅਗਰ ਗੱਲ ਕਰੀਏ ਤੇ ਉੱਨੀ ਸੌ ਅਠਾਸੀ ਵਾਲੇ ਜਿਹੜੇ ਨੇ ਹਾਲਾਤ ਜਿਹੜੇ ਨੇ ਜਲੰਧਰ ਦੇ ਵਿੱਚ ਬਣਦੇ ਹੋਏ ਦਿਖਾਈ ਦੇ ਰਹੇ ਨੇ।
ਪੁਲ ਦੇ ਪਰਲੇ ਪਰਲੇ।
ਉੱਨੀ ਸੌ ਅਠਾਸੀ ਦੇ ਵਿੱਚ ਪਹਿਲਾਂ ਜਿਹੜਾ ਵਾ ਫਲੱਡ ਆਇਆ ਸੀ, ਉਸ ਵੇਲੇ ਜਿਹੜੇ ਇਦਾਂ ਦੇ ਹਾਲਾਤ ਹੋਏ ਸੀ ਕਿ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ ਵਾ ਦੁਬਾਰਾ ਇਹ ਜਿਹੜਾ ਫਲੱਡ ਆਇਆ ਹੈਗਾ ਵਾ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਤੁਹਾਨੂੰ ਜਿਹੜੀਆਂ ਸਿੱਧੀਆਂ ਸਾਂਝੀਆਂ ਕਰ ਰਹੇ ਹਾਂ ਕਿ ਜਗਰਾਲ ਪਿੰਡ ਤੋਂ ਤਸਵੀਰਾਂ ਤੁਸੀਂ ਦੇਖਦੇ ਹੋ ਕਿ ਜਿੱਥੇ ਜਿਹੜਾ ਵਾ ਫਲੱਡ ਜਿਹੜਾ ਹੁਣ ਹੁਸ਼ਿਆਰਪੁਰ ਤੋਂ ਬਾਅਦ ਜਲੰਧਰ ਦੇ ਵਿੱਚ ਵੀ ਜਿਹੜੀ ਆ ਦਸਤਕ ਦੇ ਚੁੱਕੀ ਆ। ਕੈਮਰਾਮੈਨ ਪੰਕਜ ਦੇ ਨਾਲ Narinder Gupta, Star News Punjabi T V.